ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਮਹੀਨੇ ਡੇਢ ਮਹੀਨੇ ਬਾਅਦ ਵਲੌਗ ਬਣਾਉਣ ਲੱਗੇ ਹਾਂ। ਜ਼ਿਆਦਾ ਹੋ ਗਿਆ, ਇੰਨਾ ਕੁ ਹੋ ਹੀ ਗਿਆ। ਤੇ ਅੱਜ ਆਪਾਂ ਵਲੌਗ ਦੀ ਕਰਤੀ ਸਟਾਰਟ। ਰੂਮ 'ਚੋਂ ਆਪਾਂ ਤਿਆਰ ਹੋ ਗਏ ਨੇ। ਬੰਦੇ ਕਿੱਡੀ ਛੇਤੀ ਉੱਠ ਕੇ ਬੈਠੇ, ਪਹਿਲਾਂ ਐਂ ਸੁੱਤੇ। ਪਵਨ ਦਾ ਹਾਲ ਚਾਲ ਪੁੱਛੋ ਪਵਨ। ਪਵਨ ਦਾ ਹਾਲ ਚਾਲ ਪੁੱਛੋ। ਪਵਨ, ਠੀਕ ਠਾਕ ਆ? ਪੈਰ ਠੀਕ ਆ? ਹੋ ਗਿਆ ਠੀਕ? ਚੁੱਕ ਕੇ ਦਿਖਾ। ਉਂਗਲ ਵਾਲਾ। ਮੈਂ ਹਿੱਲਦਾ ਐਂ ਕਰਦਾ ਸਪੋਲੀਆ। ਸਾਡੇ ਫੋਰਮੈਨ ਸਾਹਿਬ, ਫੋਰਮੈਨ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਠੀਕ ਠਾਕ ਹੋ?
ਆਹ ਮੇਰੇ ਬੂਟ ਦਿਖਾਵਾਂ ਤੁਹਾਨੂੰ। ਬਾਕੀਆਂ ਦੇ ਬੂਟ ਚੈੱਕ ਕਰੋ ਤੇ ਮੇਰੇ।
ਇਹ ਫੋਰਮੈਨ ਸਾਹਿਬ ਦੇ ਬੂਟ ਆ। ਇਹ ਸਾਡਾ ਨੈਕਸਟ ਫੋਰਮੈਨ ਅੰਦਰ ਚੱਲ ਗਿਆ। ਫੋਰਮੈਨ ਸਾਹਿਬ, ਇੱਧਰ ਅਸੀਂ ਧੋਬੀ ਲਿਆਂਦਾ, ਇਹਨੂੰ ਲੀੜੇ ਦਿੱਤੇ ਧੋਬੀ ਨੂੰ ਚਾਰ ਬਾਲਟੀਆਂ ਧੋਣ ਲਈ।
ਚੋਰ ਉਧਰ ਜੀ।
ਇੱਧਰ ਸ਼ਮੀ ਬਦਮਾਸ਼। ਅਰੇ ਸ਼ਮੀ ਬਦਮਾਸ਼। ਬਦਮਾਸ਼ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਸ਼ਮੀ ਬਦਮਾਸ਼। ਕਮ ਬੈਕ ਹੋ ਗਿਆ ਮੇਰਾ। ਹੈਂ? ਹਾਏ।
ਹਾਏ।
ਇੱਧਰ ਨੂੰ ਦੱਸ ਥੋੜਾ ਜਿਹਾ।
ਆਹ ਲੀੜੇ ਕਿੰਨੇ ਸੁੱਟੇ ਮੇਰੇ ਬੈੱਡ? ਕਿਹਦੇ ਆ? ਚੁੱਕ ਕੇ ਬਾਹਰ ਮਾਰ।
ਹੈਲੋ।
ਓਕੇ।
ਜੈ ਮਾਤਾ ਦੀ।
ਆਓ ਚੱਲੀਏ ਡਿਊਟੀ। ਚੱਲ ਡਿਊਟੀ ਚੱਲੀਏ ਸੂਬੇਦਾਰ ਸਾਹਿਬ।
ਫੌਜੀ ਸਾਹਿਬ ਦੇ ਪਰੇਡ ਵਾਲੇ ਜੁੱਤੀ ਚੈੱਕ ਕਰੋ।
ਓ।
ਪਾ ਕੇ ਪਰੇਡ ਕਰਨੀ ਆ।
ਕੀ ਰੱਖਿਆ? ਜੈਲ ਸਾਹਿਬ।
ਗੱਡੀ ਚਾਬੀ।
ਗੱਡੀ ਚਾਬੀ ਅੰਦਰ ਪਈ, ਮੈਂ ਬੋਲਿਆ ਤਾਂ ਲੈ ਆ ਚੁੱਕ ਕੇ।
ਮੈਂ ਕਮਰੇ 'ਚ।
ਗੱਡੀ ਦੀ ਚਾਬੀ ਫੜਾ ਓਏ।
ਗੱਡੀ ਚਾਬੀ।
ਸੰਮੀ ਵੀਰ, ਗੱਡੀ ਦੀ ਚਾਬੀ ਫੜਾ।
ਫੜਾਓ ਗੱਡੀ, ਅਜੇ ਤੁਹਾਡਾ ਬਾਈ ਚਲਾਏਗਾ। ਪਰੇ ਹੋ ਜਾਓ। ਗੱਡੀ ਅਜੇ ਤੁਹਾਡਾ ਬਾਈ ਚਲਾਏਗਾ।
ਤੂੰ ਮਾਰਨਾ ਸਾਨੂੰ। ਨਾ ਵੀ ਤੁਰ ਪਏ ਡਿਊਟੀ ਬੰਦੇ।
ਕਿੱਥੇ ਤੁਰ ਪਏ? ਕਿੰਨੀ ਸਪੀਡ ਤੇ ਜਾ ਰਹੇ? Speed check.
Speed 13।
13, 13।
ਜੀ, ਜ਼ਿਆਦਾ ਸਪੀਡ ਤੇ ਜਾਣਾ ਤੇ ਸ਼ੰਮੀ ਨੂੰ ਬਿਠਾਓ ਪਿੱਛੇ।
ਸ਼ੰਮੀ ਪਿੱਛੇ ਹੀ ਆ।
ਅੱਗੇ ਬਿਠਾਓ।
ਅੱਗੇ ਕੋਈ ਨਹੀਂ ਬਿਠਾ।
ਮੈਂ ਕਹਿਣਾ ਪਿੱਛੇ ਫੋਨ ਘੁਮਾ ਦੇ ਸ਼ੰਮੀ ਨੂੰ ਦੱਸ। ਸ਼ੰਮੀ ਨੂੰ ਤੇ ਜਾਣਦੇ, ਬਦਮਾਸ਼ਾਂ ਨੂੰ ਜਾਣਦੇ।
ਬਦਮਾਸ਼ਾਂ। ਇੱਧਰ ਲੈਂਟਰ ਵਾਲੀ ਮਸ਼ੀਨ ਚਾਲੂ ਕਰਤੀ ਹੈ ਤੇ ਲੈਂਟਰ ਪਾਓ ਮੇਰੇ।
ਪਾ ਦੇ, ਅਜੇ ਦਾਲ ਚੌਲ ਮਾਣੀ ਬਣਾਣੀ ਹੈ।
ਲੈਂਟਰ ਪਾਓ ਮੇਰੇ ਵੀਰ ਬੂਟ।
ਆਵੇ।
ਠੇਕੇਦਾਰ ਸਾਹਿਬ ਦੇ ਵਿੱਚ ਬੈਠੇ ਨੇ।
ਹਾਂ।
ਉਹ ਲੇਬਰ ਆ ਰਹੀ ਇਹਨਾਂ ਦੀ।
ਲੇਬਰ ਆਉਂਦੇ ਹੀ ਅੱਗੇ ਤਾਂ।
ਹਾਂ, ਲੇਬਰ ਵਾਲੇ ਆਉਂਦੇ ਨੇ।
ਅੱਗੇ ਆਪਾਂ ਮਿੱਤਰੋ ਮੋਹਨ ਮੋਟਰ।
ਕੀ ਖਰੀਦ ਰਹੇ? ਬੂਸਟ।
ਮੱਛਰ ਮਾਰਨੇ ਵਾਲੀ ਦਵਾਈ ਹੈ। ਰਾਤ ਨੂੰ ਮੱਛਰ ਜਦੋਂ ਜ਼ਿਆਦਾ ਹੋ ਜਾਣ ਨਾ, ਹਾਂ, ਉਸ ਤੋਂ ਬਾਅਦ ਇਹਨੂੰ ਜਲਾ ਦਿਓ ਤਾਂ ਮੱਛਰ ਨਹੀਂ ਲੜਦੇ। ਬਾਕੀ ਸ਼ੰਮੀ ਨੂੰ ਪੁੱਛ ਕੇ ਵੇਖਿਓ।
ਓਕੇ। ਇਹ ਉਹ ਲੱਦੀ ਆਪਣੀ ਗੱਡੀ। ਉਹ ਹੁਣ ਆਪਾਂ ਕਹਿੰਦੇ ਕਿ ਸੂਪ ਪੀਣ ਆਏ ਆਂ, ਵੈਜ ਸੂਪ। ਕਿਉਂ? ਤੁਸੀਂ ਤੇ ਸਾਨੂੰ ਪਿਆਉਣ ਆਏ। ਇਹ ਆ ਗਈ ਮਾਰਕੀਟ ਜਸਈ, ਜਸਈ। ਇੱਥੇ ਬਹੁਤ ਗੱਡੀਆਂ ਚੱਲਦੀਆਂ, ਉੱਤੋਂ ਦੀ ਪੁਲ ਚੱਲਦਾ। ਤੇ ਚਾਈਨੀਜ਼ ਸੂਪ। ਕਿਉਂ? ਵਾਹ।
ਉਦਾਂ ਹੀ।
ਇਹ ਅਚਾਰ ਲਾਇਆ, ਉਸ ਤੋਂ ਬਾਅਦ
ਉਹ ਮੁੜਦੀ ਨਹੀਂ ਪਈ।
ਉਸ ਤੋਂ ਬਾਅਦ ਦਾਲ ਭਰੀ।
ਟਮਾਟਰ ਦੇ ਨਾਲ।
ਟਮਾਟਰ ਦੇ ਨਾਲ। ਉਸ ਤੋਂ ਬਾਅਦ ਖਾਧੀ ਗਈ ਮੂੰਹ ਦੇ ਨਾਲ। ਉਸ ਤੋਂ ਬਾਅਦ ਗੰਢਾ ਲਿਆ। ਹਾਂ, ਕੀ ਚਾਹੀਦਾ?
ਪਾਣੀ।
ਪਾਣੀ।
ਉਹ ਜਿਹੜਾ ਤੂੰ ਕਹਿਣਾ।
ਲਓ ਵੀ ਮਿੱਤਰੋ, ਇਹ ਹੋਣ ਡਈ ਆ ਕੰਕਰੀਟ। ਇਹਦੇ ਨਾਲ ਕੰਕਰੀਟ ਕਰਦੇ ਆ ਤੇ ਇਧਰੋਂ ਗੱਡੀਆਂ ਆਉਂਦੀਆਂ ਸਿੱਧੀਆਂ ਇਹਦੇ ਲੱਗੀਆਂ। ਤੇ ਸੂਬੇਦਾਰ ਸਾਹਿਬ ਬੈਠੇ ਸਾਡੇ, ਦਾਣੇ ਖਾਂਦੇ ਮਕਈ ਦੇ। ਬਹੁਤ ਮਜ਼ਾ ਆਉਂਦਾ ਇਹਨਾਂ ਨੂੰ। You are tasty?
Yeah, too much.
Oh, thank you.
Yeah.
Oh, very nice English. ਬੋਲੋ ਫਿਰ ਕੁਛ ਨਾ ਕੁਛ।
I don't speak today.
Okay.
Yeah.
ਇਹ ਆਉਂਦਾ ਬੰਦਾ, ਇਹਦਾ ਪਿੰਡ ਹੈਗਾ ਠੱਠਾ ਤੇ ਜ਼ਿਲ੍ਹਾ ਹੈਗਾ ਤਰਨਤਾਰਨ। ਗੱਲ ਸੁਣ, ਕਿੱਥੋਂ ਦਾ ਤੂੰ, ਕਿਹੜਾ ਪਿੰਡ ਤੇਰਾ?
ਮੇਰਾ?
ਹਾਂ।
ਠੱਠਾ।
ਤੇ ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ।
ਇੱਥੇ ਕੀ ਕਰਨ ਆਇਆ?
ਇੱਥੇ ਕ੍ਰੇਨ ਸਿੱਖਣਾ।
ਅਰੇ ਹਾਲ ਤੇਰੇ ਕ੍ਰੇਨ ਵਾਲੇ ਆ। ਕਿੰਨਾ ਟਾਈਮ ਹੋ ਗਿਆ ਤੈਨੂੰ?
7-8 ਮਹੀਨੇ।
ਅੱਛਾ।
ਹਾਂਜੀ।
ਮੈਂ ਚਲਾਉਣ ਲੱਗ ਪਿਆ।
ਹਾਂਜੀ।
ਹਾਂਜੀ, ਹਾਂਜੀ। ਤੇ ਆਹ ਸਾਡੇ ਪਿੰਡ ਵੀ ਠੱਠੇ ਵਾਲੇ ਆਏ ਤੇ ਏਦਾਂ ਪਰਨਾ ਬੰਨ੍ਹਦੇ ਹੁੰਦੇ। ਇਹ ਤੁਹਾਡੇ ਪਿੰਡ ਦਾ ਰਿਵਾਜ ਹੀ ਆ?
ਹਾਂਜੀ।
ਬਾਬਾ ਜੀ, ਮਾਮਾ ਡੀਜ਼ਲ ਵਾਲੇ ਹੱਥਾਂ ਨਾਲ ਖਾਣਾ ਜੀ। ਬਾਬਾ ਹੀਰਾ ਤੁਹਾਡੇ ਪਿੰਡ ਦਾ ਹੀ ਆ?
ਬਾਬਾ ਚਣੇ ਦੇ ਥੋੜ੍ਹੇ ਜਿਹੇ।
ਬਾਬਾ ਹੀਰਾ, ਇਹ ਪ੍ਰਸ਼ਾਦ ਆ ਬਾਬਿਆਂ ਦਾ। ਹਾਂ, ਬਹਿ ਜਾ। ਵਾਹ ਕਰਤਾ ਤੈਨੂੰ। ਬਹਿ, ਬਹਿ, ਬਾਹਰ ਬਹਿ। ਕਲਿੱਪ ਨਹੀਂ ਬਣਾਉਣੀ ਅਸੀਂ। ਸਾਹਿਬ ਆਪ ਗੱਡੀ ਖਾਲੀ ਕਰਾਉਂਦੇ ਆ, ਥੋੜ੍ਹਾ ਬਿਜ਼ੀ ਆਉਂਦੇ ਹੋਏ। ਹਾਂਜੀ। ਵਾਓ। ਉਧਰ ਕੋਈ ਮੇਜ਼ ਦੇ ਅਗਾੜੀ ਬੈਠੇ ਚਾਹ ਦਾ ਇੰਤਜ਼ਾਰ ਕਰਦੇ ਹੋਏ। ਇਧਰ ਹੈਡਰ ਆਉਂਦਾ ਵਾ, ਹੈਡਰ ਨਾਲ ਆਪਾਂ ਕੰਮ ਕਰਦੇ ਹੋਏ। हाँ जी। क्या?
मैं सोचा, वो बोला कि वहाँ है कंटेनर में।
हाँ।
हाँ, हाँ।
ਆਕੇ ਪਤਾ ਨਹੀਂ ਲੱਗਾ ਕੀ ਬੋਲ ਗਿਆ।
ਲੈ ਹੁਣ ਉਹ اوتھے جا کے کھلو گیا۔ ਸਲਿੰਗ ਤੇਰੇ ਭਾਪੇ ਨੇ ਪਾਉਣੀ, ਮਾਰੀਏ ਆਵਾਜ਼ ਉਹਨੂੰ। ਬੁੱਢਾ۔
ਬੁੱਢਾ ਕਹਿੰਦਾ ਤਿੰਨ ਤਿੰਨ ਜਣੇ ਅੰਦਰ ਚੜ੍ਹੇ ਹੋ ਆ।
ਤਿੰਨ ਅੰਦਰ ਕਿਤੇ ਮੈਂ ਰੀਗਰ ਆ।
ਬੁੱਢੇ ਨੂੰ ਤਾਂ ਇਹ ਲੱਗਣ ਡਿਆ ਹੋਣਾ।
ਆ ਬਥੇਰਾ ਕਹਿ, ਬਥੇਰਾ ਚਿਰ ਰੀਗਰੀ ਕੀਤੀ ਆ।
ਆ ਰੋਣ ਡਿਆ, ਅੱਖਾਂ ਕਿੱਦਾਂ ਭਰੀਆਂ ਆਈਆਂ ਇੱਧਰ, ਅੱਖਾਂ ਵਿਖਾ।
ਇਹ ਵਲੌਗ ਨਹੀਂ ਪਾਉਣਾ ਯਾਰ।
ਵਿਖਾ।
ਲਓ ਵੀ ਮਿੱਤਰੋ, ਇਹ ਕਰਦਾ ਸੀ ਸਾਨੂੰ ਖਰਾਬ ਤੇ ਇਹਨੂੰ ਅਸੀਂ ਦਿੱਤਾ ਬੰਨ੍ਹ। ਇੱਧਰ ਬੰਦਾ ਬੱਧਾ, ਇਹ ਬੱਧਾ ਬੰਦਾ। ਲੈ। ਹੁਣੇ ਬੱਧਾ, ਹੁਣੇ ਬੱਧਾ।
ਉਹ ਢਿੱਲਾ ਈ ਆ।
ਉਹ ਢਿੱਲਾ ਈ ਆ ਭਾਈ, ਕੱਸਿਆ ਨਹੀਂ ਨਾ।
ਉਹ ਢਿੱਲਾ ਈ ਆ।
ਸੂਬੇਦਾਰ ਆਣ ਕੇ ਕੋਲ। ਇਹ ਤੈਨੂੰ ਗੰਢ ਨਹੀਂ ਲੱਭਣੀ ਕਿੱਥੇ ਦਿੱਤੀ।
ਤੁਹਾਨੂੰ ਵੀ ਨਹੀਂ ਸਮਝ ਆਉਣੀ ਬੱਧਿਆ।
ਇਹ ਸਮਝ ਨਹੀਂ ਆਉਣੀ ਕਿੱਥੇ ਬੱਧਾ ਏ।
ਮੈਂ ਅੱਗ ਲਾ ਕੇ ਫੂਕਣ ਲੱਗਾ ਸੀ। ਮਾਚਿਸ ਹੁਣ ਖੋਲ੍ਹੀ ਮੈਂ।
ਲਾ ਲਾਈਟਰ ਤੋਂ ਭੈਣ, ਮੈਨੂੰ ਨਹੀਂ।
ਇਹ ਸਮਝ ਨਹੀਂ ਆਉਣੀ ਤੁਹਾਨੂੰ ਕਿੱਥੇ ਬੱਧਾ।
ਇਹ ਮੇਰੇ ਪਜਾਮੇ
ਬਿਨਾ, ਬਿਨਾ, ਬਿਨਾ।
ਬਿਨਾ ਲੂਹੇ ਤੁਹਾਨੂੰ ਸਮਝ ਨਹੀਂ ਆਉਣੀ ਕਿੱਥੇ ਬੱਧਾ।
ਆ ਵੀ ਆਹ ਸਿਰਾ ਵਾ।
ਆਹੋ, ਆਹ ਸਿਰਾ ਏ।
ਆਹ ਵਾ ਸਿਰਾ।
ਹਾਂ, ਖੋਲੋ।
ਓਏ, ਇਹ ਸਿਰਾ ਈ ਦਿਖਦਾ ਪਿਆ।
ਆਹੀ ਸਿਰਾ ਉਹ।
ਇਹ ਸਿਰਾ ਈ ਲੱਗਾ।
ਇਹ ਸਿਰਾ ਈ ਲੱਗਾ।
ਸਿਰਾ ਈ ਲੱਗਾ।
ਇਹ ਬੱਧਾ ਕਿੰਨੇ ਆ?
ਪਹਿਲੇ ਖੋਲ੍ਹ। ਤੈਨੂੰ ਪਤਾ ਆਪਣੇ ਲਾਗੇ ਦੀ ਰੇਂਜ ਘੱਟ ਆ।
ਹਾਂ।
ਤੇ ਦੂਰ ਦੀ ਜ਼ਿਆਦਾ ਮਾਰ ਕਰਦੇ ਨੇ।
ਨਹੀਂ, ਨਹੀਂ, ਖੋਲ੍ਹਣਾ ਨਹੀਂ ਐ। ਇਹ ਖਰਾਬ ਬੜੇ ਚਿਰ ਦਾ ਕਰਨ ਡਿਆ।
ਮੈਨੂੰ ਇਹ ਦੱਸੋ।
ਹਾਂ ਜੀ।
ਸਰਦਾਰ ਜੀ, ਪਲੇਟਫਾਰਮ ਹੋ ਗਿਆ ਵੈਲਡਿੰਗ?
ਹੋ ਗਿਆ। ਹੈਂ? ਹੋ ਗਿਆ ਏ।
ਕ੍ਰੇਨ ਦਾ ਪਲੇਟਫਾਰਮ।
ਸਵੇਰ ਦਾ ਈ ਕਰਨ ਨਹੀਂ ਡਿਆ।
ਰਾਤ ਨੂੰ ਕਰਨੀ।
ਠੀਕ ਆ। ਉਹ ਕਿਹੜੀ ਪਲੇਟ ਸੀ ਜਿਹੜੀ ਸਿੱਧੀ ਕਰਨੀ ਸੀ? ਖੋਲ੍ਹ ਕੇ ਲਿਆਂਦੀ ਤਾਂ ਉਹਨੂੰ ਸਿੱਧੀ ਕਰਾਉਣ ਨੂੰ ਫੇਰ ਵੈਲਡਿੰਗ ਕਰਾਉਣੀ।
ਕਿਹੜੀ?
ਖੋਲ੍ਹ ਕੇ ਲਿਆਂਦੀ, ਪਤਾ ਨਹੀਂ ਕਿਹੜੀ ਆਖਣੇ ਵੈਲਡਿੰਗ ਬੈਂਡਿੰਗ।
ਉਹ ਕਰਨ ਡਏ ਆ।
ਉਹ ਤੇ ਉਹਦੀ ਆ, ਫਾਊਂਡੇਸ਼ਨ ਦੀ ਆ।
ਆ ਤੇ ਫਾਊਂਡੇਸ਼ਨ ਦੀ ਕਰਨੀ ਨਾ।
ਇੰਜਨ ਦੇ ਫਾਊਂਡੇਸ਼ਨ ਦੀ।
ਆਹ ਤੇ ਇਹ ਕਰਨੀ ਆ ਸਿੱਧੀ ਉਹਨਾਂ ਨੇ।
ਇਹਦੀ ਪਲੇਟਫਾਰਮ 2 ਨੰਬਰ ਦੀ। ਉਹਦਾ ਕੀ ਹੋਇਆ?
ਉਹਦਾ ਕੀ ਹੋਇਆ? ਉਹਦਾ ਕੱਖ ਨਹੀਂ ਹੋਇਆ, ਕੈਂਸਲ ਹੋ ਗਿਆ ਕੰਮ ਰਾਤ ਨੂੰ।